ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੀਆਂ ਘਰ ਵਿੱਚੋਂ ਚੀਜ਼ਾਂ ਲੈ ਕੇ ਜੀ ਆਪਾਂ ਵਾਲ ਨੂੰ ਕਾਲੇ ਕਰਨ ਵਾਲਾ ਇੱਕ ਡਾਈ ਤਿਆਰ ਕਰ ਰਹੇ ਹਾਂਗੇ, ਜਿਹੜੀ ਕਿ ਬਿਲਕੁਲ ਨੈਚੁਰਲ ਚੀਜ਼ਾਂ ਆਪਾਂ ਇਹਦੇ ਵਿੱਚ ਪਾਵਾਂਗੇ। ਆਪਾਂ ਬਾਹਰਲੀ ਚੀਜ਼ ਕੋਈ ਨਹੀਂ ਵਰਤਦੇ ਹੈਗੇ। ਦੇਖੋ, ਮੈਂ ਲੈਤੀ ਹੈ ਜੀ ਥੋੜ੍ਹੇ ਜਿਹੇ ਮਹਿੰਦੀ ਦੇ ਪੱਤੇ ਨੇ, ਜਿਵੇਂ ਮਹਿੰਦੀ ਦਾ ਬੂਟਾ ਹੁੰਦਾ, ਉੱਥੋਂ ਪੱਤੇ ਨੂੰ ਤੋੜ ਕੇ ਆਪਾਂ ਉਹਨਾਂ ਨੂੰ ਧੋ ਕੇ ਸੁਕਾ ਲਿਆ। ਦੇਖੋ ਤੁਸੀਂ, ਸਾਰੇ ਮਹਿੰਦੀ ਦੇ ਪੱਤੇ ਆਪਾਂ ਇਸ ਤਰ੍ਹਾਂ ਸੁਕਾ ਕੇ ਰੱਖੇ ਹੋਏ ਆ। ਆਪਾਂ ਇਹਨਾਂ ਨੂੰ ਪੀਸਾਂਗੇ ਮਿਕਸੀ ਦੇ ਵਿੱਚ ਅਤੇ ਆਪਾਂ ਥੋੜ੍ਹੀਆਂ ਚੀਜ਼ਾਂ ਤੁਹਾਨੂੰ ਹੋਰ ਦੱਸ ਦਿੰਦੇ ਹਾਂ ਆਪਾਂ ਇਹਦੇ ਵਿੱਚ ਕੀ ਪਾਵਾਂਗੇ। ਥੋੜ੍ਹੇ ਜਿਹੇ ਮੇਰੇ ਲਵੇ ਆਂਵਲੇ ਪਏ ਆ ਜੀ, ਇਹ ਵੀ ਕੱਟ ਕੇ ਸੁਕਾਏ ਹੋਏ ਨੇ ਘਰ ਵਿੱਚ। ਇਹਨੂੰ ਆਪਾਂ ਇਹਨਾਂ ਦੇ ਨਾਲ ਹੀ ਪੀਸ ਦਾਂਗੇ ਅਤੇ ਇੱਕ ਲਵਾਂਗੇ ਜੀ ਆਪਾਂ ਕਲੌਂਜੀ। ਆਪਾਂ ਤਿੰਨੇ ਚੀਜ਼ਾਂ ਸਭ ਤੋਂ ਪਹਿਲਾਂ ਮਿਕਸੀ ਦੇ ਵਿੱਚ ਪੀਸ ਲਾਂਗੇ। ਤਿੰਨੇ ਚੀਜ਼ਾਂ ਨੂੰ ਆਪਾਂ ਪੀਸ ਲੈਂਦੇ ਆਂਗੇ ਅਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਦੀ ਹਾਂ ਜੀ ਆਪਾਂ ਕੀ ਕਰਾਂਗੇ। ਇੱਕ ਗਲਾਸ ਸਭ ਤੋਂ ਪਹਿਲਾਂ ਆਪਾਂ ਪਾਣੀ ਤਿਆਰ ਕਰਦੇ ਹਾਂ ਜੀ ਚਾਹ ਪੱਤੀ ਵਾਲਾ। ਇੱਕ ਗਲਾਸ ਮੈਨੇ ਪਾਣੀ ਦਾ ਪਾ ਕੇ ਇਹਦੇ ਵਿੱਚ ਡੇਢ ਕੁ ਚਮਚਾ ਚਾਹ ਪੱਤੀ ਦਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਉਬਾਲ ਲਾਂਗੇ, ਜਦੋਂ ਤੱਕ ਕਿ ਇਹ ਪਾਣੀ ਆਪਣਾ ਅੱਧਾ ਨਹੀਂ ਰਹਿ ਜਾਂਦਾ। ਚੰਗੀ ਤਰ੍ਹਾਂ ਇਹਨੂੰ ਉਬਾਲਾਂਗੇ ਤਾਂ ਜੋ ਪੱਤੀ ਦਾ ਅਸਰ ਬਿਲਕੁਲ ਆਪਣੇ ਪਾਣੀ ਵਿੱਚ ਰਹਿ ਜੇ। ਆਪਾਂ ਇਹਨੂੰ ਸਭ ਤੋਂ ਪਹਿਲਾਂ ਪਾਣੀ ਨੂੰ ਉਬਾਲ ਦਿੰਦੇ ਹਾਂ ਜੀ ਅਤੇ ਇੱਧਰ ਆਪਾਂ ਆਪਣਾ ਜਿਹੜਾ ਮਿਕਸੀ ਦੇ ਵਿੱਚ ਪੀਸਣਾ, ਆਪਾਂ ਉਹ ਆਪਣਾ ਸਮਾਨ ਪੀਸ ਲੈਂਦੇ ਆਂਗੇ। ਲਓ ਜੀ, ਪਾਣੀ ਆਪਣਾ ਠੰਡਾ ਹੋ ਗਿਆ। ਆ ਦੇਖੋ, ਆਪਣੇ ਅੱਧਾ ਗਲਾਸ ਤਕਰੀਬਨ ਪਾਣੀ ਦਾ ਬਚ ਗਿਆ। ਇਹਦੇ ਨਾਲ ਆਪਣੀ ਜਿਹੜੀ ਮਹਿੰਦੀ ਹੈ ਜੀ, ਇਹ ਸਾਰੀ ਭਿਓਈ ਜਾਊਗੀ ਅਤੇ ਆਪਾਂ ਇਹਨੂੰ ਪੁਣ ਕੇ ਰੱਖ ਲੈਂਦੇ ਹਾਂ ਇੱਕ ਭਾਂਡੇ ਦੇ ਵਿੱਚ। ਲਓ ਜੀ, ਇੱਧਰ ਲੈਤਾ ਮੈਂ ਇੱਕ ਲੋਹੇ ਦਾ ਭਾਂਡਾ ਅਤੇ ਸਮਾਨ ਸਾਰਾ ਆਪਾਂ ਪੀਸ ਲਿਆ। ਤਿੰਨੇ ਚੀਜ਼ਾਂ ਦੇਖੋ, ਆਪਾਂ ਇਹਨੂੰ ਪੀਸ ਕੇ ਇਸ ਤਰ੍ਹਾਂ ਪਾਊਡਰ ਜਿਹਾ ਬਣਾ ਲਿਆ ਅਤੇ ਇੱਕ ਲੈਤਾ ਮੈਂ ਲੋਹੇ ਦਾ ਭਾਂਡਾ ਜੀ ਇਸ ਤਰ੍ਹਾਂ। ਮੈਂ ਦੇਖੋ ਮਹਿੰਦੀ ਜਦੋਂ ਵੀ ਲਗਵਾਉਣੀ ਹੁੰਦੀ ਹੈ, ਮੈਂ ਰਾਤ ਨੂੰ ਭਿਉਂ ਦਿੰਦੀ ਹਾਂ, ਪੂਰੀ ਰਾਤ ਇਹ ਭਿੱਜੀ ਰਹਿੰਦੀ ਹੈ ਅਤੇ ਸੁਬਾਹ ਉੱਠ ਕੇ ਮੈਂ ਇਹ ਮਹਿੰਦੀ ਲਗਾਉਂਦੀ ਹੁੰਦੀ ਹਾਂ। ਇੱਕ ਮੈਂ ਤੁਹਾਨੂੰ ਆਪਾਂ ਇਹਦੇ ਵਿੱਚ ਕੌਫੀ ਵਰਤਾਂਗੇ, ਇੱਕ ਚਮਚਾ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਕੌਫੀ ਦਾ। ਕੌਫੀ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਇਹਦੇ ਵਿੱਚ। ਤਿੰਨ ਚੀਜ਼ਾਂ ਆਪਾਂ ਪਹਿਲਾਂ ਪਾ ਕੇ ਪਾਊਡਰ ਬਣਾਇਆ ਸੀ, ਚੌਥੀ ਚੀਜ਼ ਹੋ ਗਈ ਆਪਣੀ ਕੌਫੀ ਅਤੇ ਪੰਜਵੀਂ ਚੀਜ਼ ਆਪਾਂ ਪਾ ਰਹੇ ਹਾਂ ਜੀ ਗੁੜਹਲ ਦਾ, ਗੁੜਹਲ ਜਿਹੜਾ ਮਤਲਬ ਕਿ ਪਾਊਡਰ। ਇਹਦੇ ਮਿਲਦੇ ਨੇ ਫੁੱਲ, ਆਪਾਂ ਨੂੰ ਆਮ ਫੁੱਲ ਇਸ ਤਰ੍ਹਾਂ ਮਿਲ ਜਾਂਦੇ ਨੇ, ਆਪਣੇ ਘਰਾਂ 'ਚ ਵੀ ਇਹਦੇ ਬੂਟੇ ਉਗਾਏ ਹੋਏ ਹੁੰਦੇ ਨੇ। ਜੇ ਤੁਹਾਡੇ ਕੋਲੇ ਫੁੱਲ ਹੈਗੇ ਤਾਂ ਤੁਸੀਂ ਇਹਦੇ ਵਿੱਚ ਫੁੱਲ ਪਾ ਸਕਦੇ ਹੋ ਦੋ ਤਿੰਨ, ਅਤੇ ਆਪਣੇ ਕੋਲੇ ਪਾਊਡਰ ਪਿਆ ਸੀਗਾ ਅਤੇ ਆਪਾਂ ਇਹਦੇ ਵਿੱਚ ਪਾਊਡਰ ਡੇਢ ਦੋ ਚਮਚਾ ਆਪਾਂ ਇਹਦੇ ਵਿੱਚ ਪਾ ਕੇ ਮਿਕਸ ਕਰ ਲੈਂਦੇ ਹੈਗੇ। ਨੈਚੁਰਲ ਚੀਜ਼ਾਂ ਹੀ ਆਪਾਂ ਸਾਰੀਆਂ ਇਹਦੇ ਵਿੱਚ ਵਰਤਾਂਗੇ ਜੀ। ਦੇਖੋ, ਆਪਾਂ ਬਾਹਰਲਾ ਕੋਈ ਵੀ ਮਤਲਬ ਕਿ ਇਹਦੇ ਵਿੱਚ ਕੈਮੀਕਲ ਵਾਲੀਆਂ ਚੀਜ਼ਾਂ ਨਹੀਂ ਵਰਤਦੇ ਹੈਗੇ। ਤੁਸੀਂ ਜਦੋਂ ਇਹ ਲਗਾਓਗੇ ਨਾ ਤਾਂ ਹੌਲੀ ਹੌਲੀ ਹੈਗੀ ਹੈ ਜੀ, ਦੇਖੋ ਤੁਹਾਡੇ ਵਾਲ ਹੈ ਬਿਲਕੁਲ ਕਾਲੇ ਹੋਣ ਲੱਗ ਜਾਣਗੇ। ਜਿਵੇਂ ਮਹਿੰਦੀ ਲਗਾਉਣ ਨਾਲ ਆਪਣੇ ਵਾਲ ਹੈ ਜਿਹੜੇ ਬਿਲਕੁਲ ਦੇਖੋ ਉਹ ਹੋ ਜਾਂਦੇ ਨੇਗੇ, ਮਤਲਬ ਕਿ ਬਰਾਊਨ ਬਰਾਊਨ ਜਿਹੇ ਹੋ ਜਾਂਦੇ ਨੇਗੇ। ਕਈਆਂ ਨੂੰ ਉਹ ਲਾਲ ਜਿਹੇ ਵਾਲ ਪਸੰਦ ਨਹੀਂ ਹੈਗੇ ਅਤੇ ਇਹਦੇ ਨਾਲ ਲਾਲ ਵਾਲ ਬਿਲਕੁਲ ਨਹੀਂ ਹੁੰਦੇ ਹੈਗੇ।
ਪਹਿਲੀ ਵਾਰ ਜਦੋਂ ਆਪਾਂ ਫਸਟ ਟਾਈਮ ਇਹ ਲਗਾਉਂਦੇ ਹਾਂ, ਦੇਖੋ ਉਦੋਂ ਤਾਂ ਹਲਕਾ ਹਲਕਾ ਆਪਣਾ ਜਿਹੜਾ ਕਲਰ ਹੁੰਦਾ ਆਪਣੇ ਵਾਲਾਂ ਨੂੰ ਲੱਗਦਾ, ਅਤੇ ਉਸ ਤੋਂ ਬਾਅਦ ਇਹ ਬਿਲਕੁਲ ਆਪਣੇ ਵਾਲਾਂ 'ਤੇ ਕਲਰ ਆਪਣਾ ਮਤਲਬ ਕਿ ਬਲੈਕ ਹੋਣ ਲੱਗ ਜਾਂਦਾ ਜੀ। ਦੇਖੋ, ਜਿਵੇਂ ਆਪਾਂ ਬਾਹਰਲੀਆਂ ਚੀਜ਼ਾਂ ਵਰਤਦੇ ਹਾਂ ਕੈਮੀਕਲ ਵਾਲੀਆਂ, ਹੈ ਨਾ, ਆਪਣੀ ਨਿਗਾਹ 'ਤੇ ਬਹੁਤ ਅਸਰ ਪੈਂਦਾ ਹੈਗਾ, ਨਿਗਾਹ ਬਹੁਤ ਘੱਟ ਜਾਂਦੀ ਹੈ। ਇਹ ਚੀਜ਼ਾਂ ਨਾਲ ਨਿਗਾਹ 'ਤੇ ਬਿਲਕੁਲ ਅਸਰ ਨਹੀਂ ਪੈਂਦਾ ਹੈਗਾ ਅਤੇ ਨਾ ਹੀ ਆਪਣੇ ਕੋਈ ਵਾਲਾਂ 'ਤੇ ਇਹੋ ਜਿਹਾ ਸਾਈਡ ਇਫੈਕਟ ਹੁੰਦਾ, ਤਾਂ ਜੋ ਵਾਲ ਝੜਨ ਲੱਗ ਜਾਂਦੇ ਆ, ਟੁੱਟਣ ਲੱਗ ਜਾਂਦੇ ਆ, ਹੈ ਨਾ। ਅਤੇ ਇਸ ਤਰ੍ਹਾਂ ਇਹ ਚੀਜ਼ਾਂ ਵੀ ਆਪਣੇ ਸਹੀ ਰਹਿੰਦੀਆਂ। ਚਲੋ ਜੀ, ਚਾਹ ਪੱਤੀ ਦੇ ਪਾਣੀ ਨਾਲ ਆਪਾਂ ਇਹਨੂੰ ਭਿਉਂ ਰਹੇ ਆਂਗੇ। ਪਾਣੀ ਜਿਹੜਾ ਹੈਗਾ ਜੀ ਆਪਣਾ ਥੋੜ੍ਹਾ ਜਿਹਾ ਰਹਿ ਗਿਆ। ਦੇਖੋ, ਚੰਗੀ ਤਰ੍ਹਾਂ ਆਪਾਂ ਮਹਿੰਦੀ ਹੈ ਜਿਹੜੀ ਇਹਦੇ ਨਾਲ ਬਿਲਕੁਲ ਭਿੱਜ ਜੂਗੀ। ਆਪਾਂ ਥੋੜ੍ਹਾ ਜਿਹਾ ਜਿਹੜਾ ਬਚ ਗਿਆ ਆਪਾਂ ਇਹਦੇ ਵਿੱਚ ਹੀ ਪਾ ਦਿੰਦੇ ਹਾਂ, ਕਿਉਂਕਿ ਦੂਸਰੇ ਦਿਨ ਤੱਕ ਪੂਰੀ ਰਾਤ ਇਹ ਮਹਿੰਦੀ ਨੇ ਐਂ ਰੱਖਣਾ, ਲੋਹੇ ਦੇ ਭਾਂਡੇ ਵਿੱਚ ਆਪਾਂ ਨੂੰ ਢੱਕ ਕੇ ਰੱਖ ਦਾਂਗੇ। ਅਤੇ ਦੂਸਰਾ ਦਿਨ ਹੁੰਦਾ ਜਦੋਂ ਥੋੜ੍ਹੀ ਜਿਹੀ ਹਾਰਡ ਹੋ ਜਾਂਦੀ ਹੈ, ਜਦੋਂ ਇਹ ਪਾਣੀ ਆਪਾਂ ਸਾਰਾ ਪਾਤਾ ਤਾਂ ਦੂਸਰੇ ਦਿਨ ਆਪਾਂ ਨੂੰ ਕੁਛ ਵੀ ਪਾਣੀ ਵਗੈਰਾ ਇਹਦੇ ਵਿੱਚ ਪਾਉਣ ਦੀ ਲੋੜ ਨਹੀਂ ਪੈਂਦੀ। ਇਹ ਵਾਲਾਂ 'ਤੇ ਲਾਉਣ ਲਈ ਬਿਲਕੁਲ ਤਿਆਰ ਹੋ ਜੂਗੀ। ਲਓ ਜੀ, ਆਪਾਂ ਤਕਰੀਬਨ ਥੋੜ੍ਹਾ ਜਿਹਾ ਪਾਣੀ ਪਾਤਾ, ਥੋੜ੍ਹਾ ਜਿਹਾ ਆਪਣੇ ਕੋਲੇ ਬਚਦਾ ਸੀ, ਆਪਾਂ ਸਾਰਾ ਪਾਣੀ ਇਹਦੇ ਵਿੱਚ ਪਾਤਾ ਤਾਂ ਜੋ ਮਹਿੰਦੀ ਆਪਣੀ ਚੰਗੀ ਤਰ੍ਹਾਂ ਭਿੱਜ ਜੂਗੀ ਇਹਦੇ ਵਿੱਚ। ਲੋਹੇ ਦੇ ਭਾਂਡੇ 'ਚ ਹੀ ਤੁਸੀਂ ਭਿਉਣੀ ਹੈ, ਜੇ ਹੋ ਸਕੇ, ਤੁਹਾਡੇ ਕੋਲ ਇੰਨਾ ਨਹੀਂ ਟਾਈਮ ਹੈਗਾ ਪੂਰੀ ਰਾਤ ਇਸ ਤਰ੍ਹਾਂ ਆਪਾਂ ਨੂੰ ਭਿਉਂ ਕੇ ਰੱਖਣ ਦਾ, ਤਾਂ ਤੁਸੀਂ ਕੁਛ ਤਿੰਨ ਚਾਰ ਘੰਟੇ ਵੀ ਰੱਖ ਸਕਦੇ ਹੋ। ਵੈਸੇ ਜੇ ਸਾਰੀ ਰਾਤ ਭਿੱਜੀ ਰਹੂਗੀ ਤਾਂ ਬਹੁਤ ਵਧੀਆ ਰਿਜ਼ਲਟ ਆਊਗਾ। ਲਓ ਜੀ, ਆਪਾਂ ਇਹਨੂੰ ਪੂਰੀ ਰਾਤ, ਲਓ ਜੀ, ਆਪਾਂ ਪੂਰੀ ਰਾਤ ਰੱਖਿਆ ਸੀ ਅਤੇ ਸੁਬਾਹ ਨੂੰ ਦੇਖੋ ਤੁਸੀਂ ਇਹਦਾ ਕਲਰ ਕਿੰਨਾ ਚੇਂਜ ਹੋ ਗਿਆ। ਬਹੁਤ ਹੀ ਵਧੀਆ ਮਤਲਬ ਕਿ ਇਹਦਾ ਰਿਜ਼ਲਟ ਆਉਂਦਾ। ਜਾਂ ਤੁਸੀਂ ਵਰਤੋਂਗੇ, ਬਿਲਕੁਲ ਹੋਰ ਡਾਈਆਂ ਲਾਉਣੀਆਂ ਛੱਡ ਦੋਗੇ, ਇਹੀ ਲਾਉਂਗੇ ਤਾਂ ਬਹੁਤ ਵਧੀਆ ਰਿਜ਼ਲਟ ਆਊਗਾ ਜੀ ਇਹਦਾ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।